ਹੋਣੀ ਹੈ ਔਰ ਉਹਨੂੰ ਛੁਡਾ ਲੈਣਾ। ਤੇ ਇਹ ਫ੍ਰੀ ਕੰਮ ਹੈ, ਇਹ ਕੋਈ ਪੈਸਾ ਨਹੀਂ ਲੱਗਣਾ, ਫ੍ਰੀ ਦਵਾਈ ਮਿਲਣੀ ਹੈ। ਡਾਕਟਰ ਸਾਹਿਬ ਦੱਸਿਆ ਵੀ ਅਸੀਂ 24 ਘੰਟੇ ਹਾਜ਼ਰ ਹੁੰਦੇ ਹਾਂ, ਇਹਨਾਂ ਦਾ ਲਾਹਾ ਲਿਆ ਜਾਵੇ। ਸਰਕਾਰ ਨੇ ਜਿਹੜੇ ਉਪਰਾਲੇ ਕੀਤੇ ਨੇ, ਉਹ ਆਪਾਂ ਕਰੀਏ। ਮੈਂ ਹੁਣ ਸਾਡੇ ਭਗਵਤ ਦਿਆਲ ਨਿੱਕਾ ਜੀ, ਸੀਨੀਅਰ ਮੀਤ ਪ੍ਰਧਾਨ ਨਗਰ ਕੌਂਸਲ ਪਾਤੜਾਂ, ਜਿਹੜੇ ਐਮਸੀ ਨੇ ਵਾਰਡ ਨੰਬਰ 2 ਤੋਂ, ਉਹਨਾਂ ਨੂੰ ਬੇਨਤੀ ਕਰਾਂਗਾ ਵੀ ਉਹ ਵੀ ਦੋ ਗੱਲਾਂ ਕਹਿਣ।
ਅੱਜ ਦੇ ਇਸ ਯੁੱਧ ਨਸ਼ਿਆਂ ਵਿਰੁੱਧ ਦੇ ਪ੍ਰੋਗਰਾਮ ਦੇ ਵਿੱਚ, ਜੋ ਕਿ ਬਹੁਤ ਹੀ ਪਵਿੱਤਰ ਧਰਤੀ ਸੰਤ ਨਿਰੰਕਾਰੀ ਭਵਨ, ਜੋ ਕਿ ਲੋਕਾਂ ਦੀ ਵੈਸੇ ਹੀ ਸੇਵਾ ਕਰਦਾ ਹੈ, ਲੋਕਾਂ ਨੂੰ ਜੇ ਕਹੀਏ ਕਿ ਇਹ ਉਪਰਾਲਾ ਜਿਹੜੀ ਇਹ ਸੰਸਥਾਵਾਂ ਨੇ, ਚਾਹੇ ਸਰਸੇ ਵਾਲੇ ਨੇ, ਚਾਹੇ ਨਿਰੰਕਾਰੀ ਮਿਸ਼ਨ ਹੈ, ਇਹਨਾਂ ਨੇ ਮੇਰੇ ਖਿਆਲ ਲੱਖਾਂ ਲੋਕਾਂ ਨੂੰ ਇਸ ਨਾਲ ਜੋੜਿਆ। ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਆਪਾਂ ਪ੍ਰੋਗਰਾਮ ਵੀ ਇਸ ਥਾਂ ਤੇ, ਕਿ ਜਿੱਥੇ ਕਿਤੇ ਬਾਹਰਲੇ ਸਟੇਟ ਜਾਈਏ, ਪੰਜਾਬ ਦੀ ਬਦਨਾਮੀ ਨਸ਼ਿਆਂ ਪ੍ਰਤੀ ਬਹੁਤ ਹੈ, ਪਰੰਤੂ ਸਰਕਾਰ ਨੇ ਜੋ ਉਪਰਾਲਾ ਹੁਣ ਬੀੜਾ ਚੁੱਕਿਆ ਹੈ, ਭਗਵੰਤ ਮਾਨ ਸਰਕਾਰ ਨੇ ਚੁੱਕਿਆ ਬੀੜਾ, ਇਹਨਾਂ ਨੇ ਆਪਣੀਆਂ ਤਿਜੋਰੀਆਂ ਭਰ ਲਈਆਂ, ਪਰੰਤੂ ਗਰੀਬਾਂ ਦੇ ਘਰਾਂ ਦੇ ਘਰ ਉੱਜੜ ਗਏ, ਮਾਵਾਂ ਦੇ ਪੁੱਤ ਚਲੇ ਗਏ, ਭੈਣਾਂ ਦੇ ਵੀਰ ਚਲੇ ਗਏ। ਬਹੁਤ ਵਧੀਆ ਗੱਲ ਹੈ, ਸਰਕਾਰ ਉਪਰਾਲਾ ਕਰ ਰਹੀ ਹੈ। ਆਪਾਂ ਵੀ ਰਲ ਕੇ ਸਾਰੇ, ਜਿਵੇਂ ਅੱਜ ਯੁੱਧ ਨਸ਼ਾ ਵਿਰੁੱਧ ਇਕੱਠੇ ਹੋਣ ਦਾ ਮਤਲਬ ਕੀ ਹੈ ਆਪਣਾ? ਮਤਲਬ ਇਹ ਵੀ ਆਪਾਂ ਵੀ ਪ੍ਰਣ ਕਰੀਏ ਕਿ ਹੋ ਸਕਦਾ ਜੇ ਆਪਣੇ ਆਂਢ ਗੁਆਂਢ 'ਚ ਕਿਤੇ ਕੋਈ ਅਜਿਹਾ ਬੱਚਾ ਆਪਾਂ ਨੂੰ ਨਜ਼ਰ ਆਉਂਦਾ ਹੈ, ਤਾਂ ਆਪਾਂ ਕੋਸ਼ਿਸ਼ ਕਰੀਏ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਇੱਥੇ ਆਉਣ ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਸੰਤ ਨਿਰੰਕਾਰੀ ਚੈਰੀਟੇਬਲ ਫਾਊਂਡੇਸ਼ਨ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਵਾਰਡ ਨੰਬਰ 17 ਦੇ ਮੇਰੇ ਸਾਥੀ ਤੇ ਸਾਡੀਆਂ ਭੈਣਾਂ ਤੇ ਸਾਡੇ ਐਸਐਮਓ ਸਤੀਸ਼ ਕੁਮਾਰ ਜੀ।
ਸਤਿਕਾਰਯੋਗ ਡਾਕਟਰ ਸਾਹਿਬ, ਉਹਨਾਂ ਦੇ ਨਾਲ ਆਈ ਪੂਰੀ ਟੀਮ, ਮੌਜੂਦਾ ਸਰਕਾਰ ਦੀ ਪੂਰੀ ਟੀਮ, ਮੁਹੱਲਾ ਨਿਵਾਸੀ ਸਾਰਿਆਂ ਨੂੰ ਪਿਆਰ ਭਰੀ ਧੰਨ ਨਿਰੰਕਾਰ। ਸੰਤ ਨਿਰੰਕਾਰੀ ਮਿਸ਼ਨ ਜੋ ਹੈ, ਇਹ ਸਾਧ ਸੰਗਤ ਸਭ ਤੋਂ ਪਹਿਲਾਂ ਨਸ਼ੇ ਹੀ ਬੰਦ ਕਰਦਾ ਹੈ। ਬਹੁਤ ਅੱਛਾ ਸ਼ਲਾਘਾਯੋਗ ਕਦਮ ਹੈ ਸਰਕਾਰ ਦਾ ਕਿ ਪਰੰਤੂ ਇਹਦੇ ਵਿੱਚ ਸਾਥ ਸਾਡਾ ਸਾਰਿਆਂ ਦਾ ਹੋਣਾ ਜ਼ਰੂਰੀ ਹੈ, ਜਿਵੇਂ ਪ੍ਰਧਾਨ ਜੀ ਨੇ ਕਿਹਾ, ਕਿਉਂਕਿ ਇਕੱਲੀ ਸਰਕਾਰ ਕੁਝ ਨਹੀਂ ਕਰ ਸਕਦੀ, ਪਰ ਸਰਕਾਰ ਹੀ, ਆਪਾਂ ਵੀ ਸਰਕਾਰ ਦੇ ਮੈਂਬਰ ਹਾਂ। ਜਦੋਂ ਅਸੀਂ ਜ਼ੀਰੋ ਤੋਂ ਸ਼ੁਰੂ ਹੁੰਦੇ ਹਾਂ, ਥੱਲੋਂ ਸ਼ੁਰੂ ਹੁੰਦੇ ਹਾਂ, ਫਿਰ ਸਾਧ ਸੰਗਤ ਉੱਪਰ ਤੱਕ ਸੁਧਾਰ ਹੁੰਦਾ ਚਲਾ ਜਾਂਦਾ। ਅਸੀਂ ਗੁਰੂਆਂ ਪੀਰਾਂ ਪੈਗੰਬਰਾਂ ਦੀ ਇਹ ਧਰਤੀ ਹੈ, ਜਿਹਦੇ ਵਿੱਚ ਨਸ਼ੇ ਦਾ ਕੋਈ ਸਥਾਨ ਨਹੀਂ ਹੈ। ਪਾਤਸ਼ਾਹ ਨੇ ਕਿਹਾ ਕਿ ਨਸ਼ਾ ਬਹੁਤ ਹੀ ਮਾੜਾ ਹੈ।
ਨਸ਼ੇ ਕਾਰਨ ਹੀ ਜੁਰਮ ਵੱਧਦਾ ਹੈ, ਨਸ਼ੇ ਦਾ ਕਾਰਨ ਹੀ ਲੁੱਟਾਂ ਖੋਹਾਂ ਵੱਧਦੀਆਂ ਨੇ, ਕਿਉਂਕਿ ਉਹਨਾਂ ਦੀ ਪੂਰਤੀ ਕਰਨ ਵਾਸਤੇ ਉਹ ਕੁਝ ਨਹੀਂ ਵੇਖਦੇ, ਬੰਦੇ ਦੀ ਜਾਨ ਤੱਕ ਲੈ ਲੈਂਦੇ ਨੇ, ਆਪ ਵੀ ਚਲੇ ਜਾਂਦੇ ਨੇ। ਔਰ ਜਾਣ ਵਾਲਾ ਕੌਣ ਹੈ? ਕੋਈ ਬਜ਼ੁਰਗ ਮਰਦਾ ਨਹੀਂ ਦੇਖਿਆ ਨਸ਼ੇ ਨਾਲ, ਮਰ ਰਹੇ ਨੇ ਨੌਜਵਾਨ, ਬਿਲਕੁਲ ਨੌਜਵਾਨ ਜਿਨ੍ਹਾਂ ਨੂੰ ਕਮਾਉਣ ਦੀ ਉਮਰ ਹੈ, ਖਾਣ ਦੀ ਉਮਰ ਹੈ, ਉਹ ਜਾ ਰਹੇ ਨੇ। ਸਰਕਾਰ ਦਾ ਬਹੁਤ ਹੀ ਸ਼ਲਾਘਾਯੋਗ ਕਦਮ ਦਾ ਸ਼ਲਾਘਾ ਕਰਦਾ ਹੈ ਸਰਕਾਰ ਦੀ ਹੈ, ਇਹਦਾ ਅਸੀਂ ਹਿੱਸਾ ਬਣਨਾ ਹੈ। ਤੋ ਦਾਸ ਆਪ ਜੀ ਦੀ ਕੋਈ ਸੇਵਾ ਨਹੀਂ ਕਰ ਪਾਇਆ, ਕਿਉਂਕਿ ਸਾਨੂੰ ਪਤਾ ਹੀ ਪ੍ਰਗਟ ਜੀ ਨੇ 4 ਵਜੇ ਮੈਨੂੰ ਫੋਨ ਕੀਤਾ, ਸੋ ਮਾਫੀ ਵੀ ਚਾਹੁੰਦਾ ਆਪ ਜੀ ਦਾ, ਜੀ ਆਇਆਂ ਵੀ ਕਹਿੰਦਾ, ਖੈਰ ਮਕਦਮ ਹੈ, welcome ਜੀ।
ਜੰਗ ਦੇ ਵਿਰੁੱਧ ਲੜੀਏ। ਪਾਤੜਾਂ ਸ਼ਹਿਰ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਸ਼ਹਿਰ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਸ਼ਹਿਰ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਸ਼ਹਿਰ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਸ਼ਹਿਰ ਵਿੱਚ ਜੇ ਕੋਈ ਨਸ਼ੇ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਸ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਹੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਸ਼ਹਿਰ ਦੇ ਕਿਸੇ ਹੋਰ ਵਿਅਕਤੀ ਨੂੰ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਸ਼ਹਿਰ ਮਿਲ ਕੇ ਆਪਣੇ ਸ਼ਹਿਰ ਨੂੰ ਨਸ਼ਾ ਮੁਕਤ ਬਣਾਵਾਂਗੇ। ਧੰਨਵਾਦ।
ਅੱਜ ਇਹ ਵਾਰਡ ਨੰਬਰ 17 ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਤਹਿਤ ਸਾਡੇ ਸ਼ਹਿਰ ਪਾਤੜਾਂ ਦੇ ਵਿੱਚ ਜੋ ਇਹ ਕਰਾਇਆ ਗਿਆ ਹੈ, ਇਹ ਮਤਲਬ ਕੈਂਪ ਲਗਾਇਆ ਗਿਆ ਹੈ, ਉਸ ਦੇ ਵਿੱਚ ਇਹ ਅਵੇਅਰਨੈਸ ਇੱਕ ਮੈਸੇਜ ਪਬਲਿਕ ਨੂੰ ਦਿੱਤਾ ਗਿਆ ਹੈ ਕਿ ਇਹ ਸਾਨੂੰ ਨਸ਼ੇ ਨਹੀਂ ਕਰਨੇ ਚਾਹੀਦੇ ਤੇ ਜੋ ਵੀ ਕੋਈ ਬੰਦਾ ਨਸ਼ਾ ਕਰਦਾ ਹੈ ਜਾਂ ਨਸ਼ਾ ਛੱਡਣਾ ਚਾਹੁੰਦਾ ਹੈ, ਉਸ ਦਾ ਸਾਡੇ ਸਰਕਾਰੀ ਹਸਪਤਾਲ CSC Patran ਵਿਖੇ ਨਸ਼ਾ ਛੱਡਣ ਦੀ ਦਵਾਈ ਮੁਫਤ ਦਿੱਤੀ ਜਾਂਦੀ ਹੈ ਅਤੇ ਪਾਤੜਾਂ ਦੇ ਨਾਲ ਨਾਲ ਸ਼ੁਤਰਾਣਾ ਅਤੇ ਬਾਦਸ਼ਾਹਪੁਰ ਵਿਖੇ ਵੀ ਦਿੱਤੀ ਜਾਂਦੀ ਹੈ। ਅਤੇ ਲੋਕਾਂ ਨੂੰ ਇਹ ਅਸੀਂ ਮਤਲਬ ਅਵੇਅਰ ਕਰਨਾ ਚਾਹੁੰਦੇ ਹਾਂ ਕਿ ਆਪਦੇ ਪਰਿਵਾਰ ਦੇ ਵਿੱਚ, ਆਪਦੇ ਆਲੇ ਦੁਆਲੇ ਵਿੱਚ, ਆਪਣੇ ਰਿਸ਼ਤੇਦਾਰੀ ਦੇ ਵਿੱਚ, ਆਪਣੇ ਸਮਾਜ ਦੇ ਵਿੱਚ ਸਾਨੂੰ ਇਹ ਨਜ਼ਰ ਰੱਖਣੀ ਚਾਹੀਦੀ ਹੈ ਕਿ ਕੋਈ ਨਸ਼ਾ ਕਰ ਤੇ ਵੇਚ ਤਾਂ ਨਹੀਂ ਰਿਹਾ, ਤਾਂ ਜੋ ਉਹਨਾਂ ਦੇ ਉੱਪਰ ਪ੍ਰਸ਼ਾਸਨ ਨੂੰ ਜਿਹੜੀ ਉਹਦੀ ਇਨਫੋਰਮੇਸ਼ਨ ਦੇ ਕੇ ਉਹਦੀ ਬਣਦੀ ਕਾਰਵਾਈ ਕਰਵਾਈ ਜਾਵੇ। ਅਤੇ ਜੋ ਕੋਈ ਮਰੀਜ਼ ਬੱਚਾ ਨਸ਼ੇ ਦਾ ਆਦੀ ਬਣ ਚੁੱਕਿਆ ਹੈ, ਉਸ ਦੇ ਨਾਲ ਹਮਦਰਦੀ ਪ੍ਰਗਟ ਕਰਦੇ ਹੋਏ ਉਸ ਦਾ ਸਹੀ ਤਰੀਕੇ ਦੇ ਨਾਲ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਕਰਾਇਆ ਜਾਵੇ, ਜੋ ਕਿ ਬਿਲਕੁਲ ਮੁਫਤ ਹੈ।
ਅੱਜ ਅਸੀਂ ਵਾਰਡ ਨੰਬਰ 17 ਦੇ ਵਿੱਚੋਂ ਸ਼ਾਮ ਦੇ ਟਾਈਮ ਤਕਰੀਬਨ 5 ਵਜੇ ਸੰਤ ਨਿਰੰਕਾਰੀ ਮਿਸ਼ਨ ਉੱਥੇ ਪ੍ਰੋਗਰਾਮ ਕਰਾਇਆ ਗਿਆ ਔਰ ਵਾਰਡ ਦੇ ਜਿਹੜੇ ਆਗੂ ਸਾਡੇ ਪ੍ਰਗਟ ਸਿੰਘ ਜੀ ਨੇ, ਉਹਨਾਂ ਨੇ ਇਸ ਪ੍ਰੋਗਰਾਮ ਨੂੰ ਮਤਲਬ ਆਯੋਜਨ ਕੀਤਾ। ਬਹੁਤ ਵਧੀਆ ਗੱਲ ਹੈ। ਪ੍ਰਗਟ ਸਿੰਘ ਜੀ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਨਾਲ ਆਗੂ ਵੀ ਨੇ, ਉਹ ਸਾਡੇ ਵਾਰਡ ਦੇ ਇੰਚਾਰਜ ਵੀ ਨੇ। ਇਸ ਕਰਕੇ ਅਸੀਂ ਸਾਰਿਆਂ ਨੂੰ ਇਹ ਸੰਦੇਸ਼ ਦਿੱਤਾ ਵਾ, ਇਹ ਗੱਲ ਕਹੀ ਹੈ ਕਿ ਨਸ਼ਾ ਛੱਡੋ, ਸਰਕਾਰ ਉਪਰਾਲੇ ਕਰ ਰਹੀ ਹੈ, ਨਸ਼ਾ ਜਿਹੜਾ ਬਹੁਤ ਮਾੜੀ ਚੀਜ਼ ਹੈ।
ਇੰਚਾਰਜ ਸਾਹਿਬ ਵੱਲੋਂ, ਐਸਐਚਓ ਸਾਹਿਬ ਵੱਲੋਂ, ਡਿਪਟੀ ਸਾਹਿਬ ਵੱਲੋਂ ਤੇ ਜੋ ਪੰਜਾਬ ਸਰਕਾਰ ਵੱਲੋਂ ਅਲੱਗ-ਅਲੱਗ ਜਗ੍ਹਾ ਤੇ ਪ੍ਰੋਗਰਾਮ ਰੱਖੇ ਗਏ ਨੇ, ਉਸ ਸੰਬੰਧੀ ਅਸੀਂ ਲੋਕਾਂ ਨੂੰ ਸਮਝਾ ਰਹੇ ਹਾਂ, ਨਾਲ ਸਹਿਯੋਗ ਪਬਲਿਕ ਦਾ ਸਹਿਯੋਗ ਲੈ ਰਹੇ ਹਾਂ ਤੇ ਇਹਨਾਂ ਕਰਕੇ ਅਲੱਗ-ਅਲੱਗ ਜਗ੍ਹਾ ਤੇ ਪ੍ਰੋਗਰਾਮ ਕਰ ਰਹੇ ਹਾਂ।
ਇਹ ਜੀ ਅੱਜ ਜੋ ਸਰਕਾਰ ਦਾ ਪ੍ਰੋਗਰਾਮ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ, ਸੰਤ ਨਿਰੰਕਾਰੀ ਮਿਸ਼ਨ ਇਹਦੀ ਪ੍ਰੋੜਤਾ ਕਰਦਾ ਹੈ ਔਰ ਨਿਰੰਕਾਰੀ ਮਿਸ਼ਨ ਵੱਲੋਂ ਵੀ ਇਹ ਹਦਾਇਤਾਂ ਹੀ ਨੇ ਕਿ ਕੋਈ ਵੀ ਨਸ਼ਾ ਕਿਸੇ ਵੀ ਪ੍ਰਕਾਰ ਦਾ ਵਰਜਿਤ ਹੈ ਪਰਮਾਤਮਾ ਦੇ ਰਸਤੇ 'ਚ ਪਰਮਾਰਥ ਨੂੰ ਮੰਨਣ ਵਾਲਿਆਂ ਨੂੰ। ਇਸ ਕਰਕੇ ਇਹ ਜੋ ਸਰਕਾਰ ਦਾ ਉਪਰਾਲਾ ਹੈ, ਦਾਸ ਇਹਦੀ ਬਹੁਤ ਬਹੁਤ ਸ਼ਲਾਘਾ ਕਰਦਾ ਹੈ ਔਰ ਇਹੀ ਅਰਦਾਸ ਬੇਨਤੀ ਕਰਦਾ ਨਿਰੰਕਾਰ ਪਾਤਸ਼ਾਹ ਚਰਨਾਂ 'ਚ ਕਿ ਇਹਨਾਂ ਨੂੰ ਸਫਲਤਾ ਮਿਲੇ, ਇੱਕ ਇੱਕ ਪਰਿਵਾਰ, ਇੱਕ ਇੱਕ ਬੱਚਾ, ਇੱਕ ਇੱਕ ਨੌਜਵਾਨ ਨਸ਼ਿਆਂ ਤੋਂ ਮੁਕਤ ਹੋਵੇ, ਤਾਂ ਜੋ ਅਸੀਂ ਕਹਿ ਸਕੀਏ ਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਕਿਸੇ ਵੀ ਪ੍ਰਕਾਰ ਦਾ ਨਸ਼ਾ ਬਿਲਕੁਲ ਵਰਜਿਤ ਹੈ। ਇਹੀ ਅਰਦਾਸ ਬੇਨਤੀ ਸਾਧ ਸੰਗਤ ਜੀ।
PD Singla, block incharge, ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਤਹਿਤ ਅੱਜ ਇੱਥੇ ਸੰਤ ਨਿਰੰਕਾਰੀ ਭਵਨ ਦੇ ਵਿੱਚ ਬਹੁਤ ਸ਼ਾਨਦਾਰ ਪ੍ਰੋਗਰਾਮ ਯੁੱਧ ਨਸ਼ਿਆਂ ਵਿਰੁੱਧ ਕਰਾਇਆ ਗਿਆ, ਜਿਹੜਾ ਕਿ ਪੰਜਾਬ ਸਰਕਾਰ ਦਾ ਬਹੁਤ ਹੀ ਇੱਕ ਅਹਿਮ ਤੇ ਵਧੀਆ ਉਪਰਾਲਾ ਹੈ, ਜਿਹਦੇ ਕਿ ਰਿਜ਼ਲਟ ਵੀ ਆਉਣੇ ਸ਼ੁਰੂ ਹੋ ਚੁੱਕੇ ਹਨ ਤੇ ਅੱਜ ਲੋਕਾਂ ਨੇ ਬੜਾ ਸਹਿਯੋਗ ਕੀਤਾ ਤੇ ਧਿਆਨ ਨਾਲ ਸੁਣਿਆ ਸਭ ਨੇ ਤੇ ਸਭ ਨੇ ਸਹੁੰ ਵੀ ਖਾਧੀ ਕਿ ਅਸੀਂ ਇਸ ਮੁਹਿੰਮ ਦੇ ਵਿੱਚ ਤੁਹਾਡਾ ਸਾਥ ਦੇਵਾਂਗੇ। ਧੰਨਵਾਦ ਜੀ।